ਸਤਿ ਸ਼੍ਰੀ ਅਕਾਲ ਭਾਈ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਆਵਾਜ਼ ਨਹੀਂ ਆਉਂਦੀ ਓਏ। ਗੁਰਕੀਰਤ, ਹੈਲੋ। ਹਾਂਜੀ ਹਾਂਜੀ, ਭਾਈ ਸਾਹਿਬ ਕੌਣ ਬੋਲਦੇ ਹੋ? ਵਧੀਆ ਵਧੀਆ, ਠੀਕ ਹੈ ਜੀ। ਇਹ ਦੱਸਿਆ ਨਹੀਂ ਇਹਨੇ ਕੁਝ ਵੀ? ਨਹੀਂ ਜੇ ਫਿਰ ਇਹਨਾਂ ਨੇ ਦੱਸਿਆ ਹੀ ਨਹੀਂਗਾ ਤੇ ਇਹਨਾਂ ਨੇ ਫਿਰ ਮਦਦ ਕੀ ਲੈਣੀ ਤੁਹਾਡੇ ਕੋਲ, ਜੇ ਤੁਹਾਨੂੰ ਦੱਸਿਆ ਹੀ ਨਹੀਂ ਵੀ ਕੀ ਕੀਤਾ ਅਸੀਂ। ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ ਗਾਂਹ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ। ਤੇ ਹਾਂਜੀ ਹਾਂਜੀ, ਤੇ ਉਹ ਵੀ ਫਿਰ ਫੜੇ ਗਏ ਅੱਗੋਂ ਜਾ ਕੇ, ਫਿਰ ਮਿਲ ਪਏ ਸਾਨੂੰ, ਫਿਰ ਅੱਧਾ ਕੁ ਸ਼ਹਿਰ ਘੁੰਮ ਘੰਮ ਕੇ। ਗਲਤੀ ਆ ਨਾ, ਵੇਖੋ ਸਮਾਂ ਭਾਜੀ, ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਚਾਹੁੰਦੇ ਹਾਂ ਵੀ ਬੱਚੇ ਬਚੇ ਰਹਿਣ। ਵੇਖੋ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ ਕਈਆਂ ਥਾਵਾਂ 'ਤੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਵੀ ਜਦੋਂ ਗੱਡੀ। Inspector Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ। ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ 'ਤੇ ਲੋਕ ਖਲੋਤੇ, ਉਹਨਾਂ ਨੂੰ ਇਸ਼ਾਰਾ ਦਿੱਤਾ, ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ 'ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ।
ਕੀ ਕਾਰਵਾਈ? ਪਤਾ ਲੱਗਾ, ਇਹ ਵੀ ਸੁਣਿਆ ਵਾ ਕਿ ਰਿਕਾਰਡਿੰਗ ਵੀ ਹੋਈ ਹੈ ਕਿ ਪੁਲਿਸ ਅਫਸਰਾਂ ਦੇ ਫੋਨ ਆ ਰਹੇ ਤੁਹਾਨੂੰ।
ਇਹ ਵੇਖੋ ਜੀ, ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ।
ਕੀ ਕੀਤਾ ਜਾ ਰਿਹਾ?
ਬਸ ਗੱਡੀ ਫਿਲਹਾਲ ਇਹਨੂੰ ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ, ਤੇ ਕੋਰਟ ਦਾ ਚਲਾਨ ਕੀਤਾ, ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ।
ਪਰ ਇੱਕ ਗੱਲ ਦੀ ਬੜੀ ਹੈਰਾਨੀ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਉਹਨਾਂ ਦੇ ਮਾਪਿਆਂ ਨਾਲ ਗੱਲ ਕਰਨੀ ਚਾਹੀਦੀ, ਉਹਨਾਂ ਕਰਾਈ ਨਹੀਂ।
ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ 'ਚ ਆਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ।
ਉਹ ਇਲਾਕੇ ਦੇ ਵਿੱਚ ਜਦੋਂ ਉਹਨਾਂ ਨੇ ਤੁਹਾਨੂੰ ਉੱਥੇ ਵੀ ਤੁਹਾਨੂੰ ਰੋਕਿਆ ਤੇ ਉੱਥੇ ਵੀ ਭਜਾਈ।
ਉਹ ਨਾਕੇ ਤੇ ਤੈਨੂੰ ਅੱਗੇ ਹੱਥ ਦਿੱਤਾ ਤੇ ਉੱਥੇ ਵੀ ਭਜਾ ਲਈ। ਉਹ ਘਬਰਾ ਗਏ ਤੇ ਕਿਸੇ ਨੂੰ ਮਾਰ ਦਿੰਦੇ, ਕਿਸੇ ਦਾ ਬੱਚਾ ਮਾਰ ਦੋ, ਕੋਈ ਸ਼ਹਿਰ ਆਏ ਤੁਸੀਂ। ਗੱਲ ਤੇ ਇਹ ਗੱਲ ਤੇ ਤੁਸੀਂ ਇਹ ਜਿਹੜੀਆਂ ਗੱਲਾਂ ਨੇ ਵੀ ਆਪਾਂ ਬਚਨ ਨੂੰ ਤੇ ਤੁਹਾਨੂੰ ਹੱਥ ਜੋੜਨੇ ਵੀ ਬੱਚੇ ਹੋ, ਜੇ ਤੁਹਾਡੇ ਮਾਂ ਪਿਓ ਨੇ ਤੁਹਾਡੇ ਤੇ ਇੰਨੀ ਕਿਰਪਾ ਕੀਤੀ ਵੀ ਤੁਹਾਨੂੰ ਗੱਡੀਆਂ ਲੈ ਕੇ ਦਿੱਤੀਆਂ ਨੇ। ਸਾਡੇ ਵੇਲੇ ਤਾਂ ਸਾਈਕਲ ਨਹੀਂ ਮਿਲਦਾ ਹੁੰਦਾ, ਜੇ ਇੱਕ ਸਾਈਕਲ ਹੁੰਦਾ ਉਹ ਵੀ ਵਾਰੀ ਨਾਲ ਚਾਹੀਦਾ ਹੈ ਵੀ ਉਹ ਆਏਗਾ ਤਾਂ ਦੂਜੇ ਦੀ ਵਾਰੀ ਆਉਣੀ ਹੈ। ਤੇ ਤੁਹਾਡੇ ਤੇ ਜੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਤੇ ਫਿਰ ਤੁਸੀਂ ਕਿਉਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ? ਹੁਣ ਵੇਖੋ, ਕਈ ਤਰ੍ਹਾਂ ਦੇ ਸਮਾਜ ਵਿਰੋਧੀ ਬੰਦੇ ਫਿਰਦੇ ਆ, ਮਗਰੋਂ ਕੋਈ ਸ਼ੂਟ ਕਰਦੇ, ਟਾਇਰ 'ਚ ਗੋਲੀ ਮਾਰਦਾ, ਤਾਂ ਦੂਜਾ ਤੀਜਾ ਸਾਰੇ ਕੰਮ ਚੱਲਣ ਦੇ ਨੇ। ਹੁਣ ਇਹ ਥੋੜਾ ਵੀ ਤੁਸੀਂ ਕਾਲੇ ਸ਼ੀਸ਼ੇ ਲਾਏ ਨੇ, ਅਗਲੇ ਬੰਨੇ ਵੀ ਬਲੈਕ ਕੀਤੀ ਆ, ਪਿੱਛੋਂ ਵੀ ਕੀਤੀ ਆ। ਹੁਣ ਤੁਸੀਂ ਦੱਸੋ ਵੀ ਤੁਹਾਡੀ ਕੀ ਬਣਦੀ ਸਜ਼ਾ, ਤੁਹਾਨੂੰ ਕੀ ਦੇਣੀ ਚਾਹੀਦੀ ਹੈ? ਹੁਣ ਗੱਡੀ ਦੇ ਕਾਗਜ਼ ਪੱਤਰ ਹੈਗੇ ਆ ਕੋਲ? ਹੈਗੇ ਆ ਕੋਲ? ਜੇ ਕੋਲ ਕਾਗਜ਼ ਹੈਗੇ ਤੇ ਤੁਹਾਡਾ ਚਲਾਨ ਕਰਾਂਗਾ, ਜੇ ਨਹੀਂ ਕਾਗਜ਼ ਹੈਗੇ ਤੇ ਫਿਰ ਤੁਹਾਨੂੰ ਗੱਡੀ ਇੰਪਾਊਂਡ ਕਰਨੀ ਪੈਣੀ ਹੈ। ਨਾ ਨਾ, ਮੈਂ ਵੇਖੋ, ਮੈਂ ਤੁਹਾਡੇ ਨਾਲ ਗਲਤ ਕੋਈ ਨਹੀਂ ਕਰਨਾ, ਪਰ ਜੋ ਮੇਰੀ ਜ਼ਿੰਮੇਵਾਰੀ ਆ, ਸਾਡੇ ਉੱਤੇ ਵੱਡੇ ਵੱਡੇ ਅਫਸਰ ਬੈਠੇ ਨੇ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੁੰਦੀਆਂ ਨੇ। ਹੁਣ ਮੈਨੂੰ ਦੱਸੋ ਵੀ ਮੈਂ ਕੋਈ ਗਲਤੀ ਥੋੜੀ ਕੀਤੀ ਤੁਹਾਨੂੰ ਫੜ ਕੇ। ਆਹ ਪੰਜ ਫੋਨ ਨੇ ਤੁਹਾਡੇ, ਪੰਜੇ ਮੇਰੇ ਕੋਲ ਨੇ, ਪੰਜੇ ਤੁਹਾਡੇ ਹਵਾਲੇ ਕਰਨੇ ਆ। ਤੁਹਾਡੀ ਕੋਈ ਚੀਜ਼ ਅਸੀਂ ਰੱਖਣ ਦੇ ਹੱਕ ਵਿੱਚ ਹੈ ਨਹੀਂ, ਬੜਾ ਕੁਝ ਦਿੱਤਾ ਰੱਬ ਨੇ, ਪਰ ਤੁਸੀਂ ਜਿਹੜਾ ਕੰਮ ਕੀਤਾ ਗਲਤ ਹੈ ਕਿ ਠੀਕ ਆ?
ਤੇ ਅਗਲੇ ਬੰਨੇ ਤੁਸੀਂ ਜਾਲੀ ਕੀਤੀ, ਸ਼ੀਸ਼ਾ ਵੀ ਕਵਰ ਕੀਤਾ। ਗਲਤੀ ਸਰ।